ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਡੇ ਮਨਵੀਰ ਬਾਈ ਹੋਣੀ, ਸਾਰੇ ਹਰ ਵਾਰ ਪਿਆਰ ਦਿੰਦੇ ਨੇ, ਬੁਲਾਉਂਦੇ ਨੇ, ਸੋ ਇਹਨਾਂ ਦਾ thanks ਹੈ। ਤੁਸੀਂ ਸਾਰੇ ਅਲੱਗ-ਅਲੱਗ ਫੀਲਡ ਤੋਂ ਪੰਜਾਬ ਚੋਂ ਆਏ ਹੋ ਇੱਥੇ, ਸੋ ਸਾਰਿਆਂ ਨੂੰ ਜੀਓ ਆਇਆਂ। ਮੈਂ ਦੋ ਮਿੰਟ ਲੈਣੇ ਨੇ, ਤੁਹਾਨੂੰ ਗੱਲਾਂ ਕਹਿਣੀਆਂ ਨੇ। ਤੁਸੀਂ ਜਿੰਨੇ ਵੀ ਇਨਫਲੂਐਂਸਰ ਹੋ, ਪਰਮਾਤਮਾ ਕਰੇ ਤੁਸੀਂ ਹੋਰ ਤਰੱਕੀਆਂ ਕਰੋ, ਹੋਰ ਅੱਗੇ ਜਾਓ, ਪਰ ਇਹਦੇ ਨਾਲ ਨਾਲ ਇਨਸਾਨ ਹੋਣ ਦਾ ਜਾਂ ਪੰਜਾਬ ਦੀ ਧਰਤੀ ਤੇ ਜਨਮ ਲੈਣ ਦਾ ਦੋ ਤੁਹਾਡਾ ਫਰਜ਼ ਬਣਦਾ ਹੈ, ਉਹਨੂੰ ਵੀ ਜ਼ਰੂਰ ਨਿਭਾਇਆ ਕਰੋ। ਚਲੋ, ਉਹਦੇ ਵਿੱਚ ਜਿਵੇਂ ਤੁਸੀਂ ਕੁਝ ਪੰਜਾਬ ਦੇ ਰਿਲੇਟਡ ਹੈ ਜਾਂ ਕੁਝ ਚੰਗੀਆਂ ਚੀਜ਼ਾਂ ਜਿਹੜਾ ਸਾਡਾ ਯੂਥ ਹੈ ਇਹਦੇ ਤੱਕ ਪਹੁੰਚਾ ਸਕੋ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂਕਿ ਹਰ ਬੰਦਾ ਨਿੱਜ ਲਈ ਕੰਮ ਕਰਦਾ ਹੈ, ਆਪਣੇ ਆਪ ਲਈ ਕਰਦਾ ਹੈ, ਪਰ ਅਸਲੀ ਇਨਸਾਨ ਉਹ ਹੈ ਜਿਹੜਾ ਦੂਜਿਆਂ ਨੂੰ ਕੁਝ ਦੇ ਕੇ ਜਾਵੇ। ਇਹ ਧਰਤੀ, ਪਾਣੀ, ਹਵਾ, ਦਰਖਤ ਕਦੇ ਵੀ ਆਪਦੇ ਲਈ ਕੰਮ ਨਹੀਂ ਕਰਦੇ। ਪਾਣੀ ਹਮੇਸ਼ਾ ਦੂਜਿਆਂ ਦੇ ਫਾਇਦੇ ਆਉਂਦਾ ਹੈ। ਦਰਖਤ ਨੇ ਤੁਹਾਨੂੰ ਹੋਰਾਂ ਨੂੰ ਛਾਂ ਦਿੰਦੇ ਨੇ, ਆਮ ਲੋਕਾਂ ਨੂੰ ਛਾਂ ਦਿੰਦੇ ਨੇ। ਇਸ ਲਈ ਜੇ ਤੁਹਾਡੇ ਕੋਲੇ ਫਾਲੋਅਰਸ ਨੇ, ਇੰਸਟਾਗ੍ਰਾਮ ਤੇ ਤੁਸੀਂ ਪਾਪੂਲਰ ਹੋ, ਤਾਂ ਤੁਹਾਡਾ ਫਰਜ਼ ਬਣਦਾ ਹੈ, ਅਖਲਾਕੀ ਫਰਜ਼ ਬਣਦਾ ਹੈ ਕਿ ਤੁਸੀਂ ਅਜਿਹੀ ਚੀਜ਼ ਹੋਰਾਂ ਨੂੰ ਪਰੋਸੋ ਜਿਹੜੀ ਤੁਸੀਂ ਆਪਦੇ ਘਰੇ ਦਿਖਾ ਸਕੋ। ਇਸ ਲਈ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਤੁਹਾਨੂੰ ਕਿ ਇਸ ਪਾਸੇ ਜ਼ਰੂਰ ਜਾਇਓ। ਪੰਜਾਬ ਰੰਗਲੇ ਪੰਜਾਬ ਦੀ ਕੋਈ ਗੱਲ ਕਰਿਆ ਕਰੋ, ਗੁਰੂਆਂ ਪੀਰਾਂ ਦੀ ਗੱਲ ਕਰਿਆ ਕਰੋ। ਹੋ ਸਕੇ ਤੁਹਾਡੇ ਸ਼ਬਦਾਂ ਦੇ ਨਾਲ ਕਿਸੇ ਹੋਰ ਤੇ ਪ੍ਰਭਾਵ ਪਵੇ, ਉਹ ਇਸ ਦੇਸ਼ ਲਈ, ਇਸ ਪੰਜਾਬ ਲਈ ਹੋਰ ਵੱਧ ਚੜ੍ਹ ਕੇ ਹਿੱਸਾ ਪਾਵੇ। ਕੁਝ ਇਦਾਂ ਦਾ ਕਰਿਆ ਕਰੀਏ ਆਪਾਂ ਜਿਹਦੇ ਨਾਲ ਇਨਸਾਨੀਅਤ ਨੂੰ ਕੋਈ ਚੰਗਾ ਮੈਸੇਜ ਆਵੇ। ਇੰਨੀਆਂ ਕੁ ਮੇਰੀਆਂ ਬੇਨਤੀਆਂ। ਬਾਕੀ ਸੀ.ਟੀ. ਯੂਨੀਵਰਸਿਟੀ ਹਰ ਵਾਰ ਹਰ ਵਾਰ ਜਦੋਂ ਵੀ ਪ੍ਰੋਗਰਾਮ ਕਰਦੇ ਨੇ, ਇਹ ਸੱਦਾ ਬੁਲਾਉਂਦੇ ਨੇ, ਇੱਥੇ ਆਈਦਾ ਹੈ। ਸੋ ਇਹਨਾਂ ਦਾ ਧੰਨਵਾਦ ਹੈ, ਸ਼ੁਰੂ ਤੋਂ ਹੀ ਇਹਨਾਂ ਨਾਲ ਜੁੜੇ ਹੋਏ ਹਾਂ। ਤੇ ਇੱਕ ਦੋ ਗੱਲਾਂ ਕਹਿ ਕੇ ਮੈਂ ਆਪਦੀ ਸਮਾਪਤੀ ਕਰ ਦੇਣੀ ਹੈ। ਤੁਸੀਂ ਇਸ ਧਰਤੀ ਤੇ ਜਨਮ ਲਿਆ ਹੈ, ਤੁਹਾਡਾ ਕੋਈ ਨਾ ਕੋਈ ਏਮ ਹੋਣਾ ਚਾਹੀਦਾ ਹੈ। ਜਿਨ੍ਹਾਂ ਨੂੰ ਲੱਗਦਾ ਮੈਂ ਬਹੁਤ ਅੱਗੇ ਨਿਕਲ ਗਿਆ, ਮੈਂ ਬਹੁਤ ਉੱਚਾ ਬਣ ਗਿਆ, ਮੈਂ ਬਹੁਤ ਵੱਡਾ ਬਣ ਗਿਆ, ਨਹੀਂ, ਤੁਸੀਂ ਕੁਝ ਨਹੀਂ ਕਰ ਰਹੇ। ਉਹ ਪਰਮਾਤਮਾ, ਉਹ ਅਕਾਲ ਪੁਰਖ, ਉਹ ਚਲਾ ਰਿਹਾ ਤੁਹਾਨੂੰ। ਜਿੱਦਾਂ ਪਤੰਗ ਉਡਾਉਂਦੇ ਆ, ਤੁਣਕਾ ਮਾਰਦੇ ਆ, ਉਹ ਫੇਰ ਉੱਡਦਾ ਹੈ, ਇਦਾਂ ਹੀ ਉਹਦੀ ਰਜ਼ਾ 'ਚ ਤੁਸੀਂ ਸਾਰੇ ਸਾਰੇ ਚੱਲ ਰਹੇ ਹੋ, ਆਪ ਆਪਦਾ ਕੰਮ ਕਰ ਰਹੇ ਹੋ। ਬਾਈ ਭਾਣੇ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਵੀ ਮੈਂ ਕਿੱਥੋਂ ਏਅਰਪੋਰਟ ਤੋਂ ਕਿਸ ਤਰੀਕੇ ਆਇਆ ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਤੇ ਅੱਜ ਮੈਂ ਮਹੀਨੇ ਦਾ ਪੰਜ ਲੱਖ ਵੀ ਕਮਾ ਰਿਹਾ। ਗੱਲ ਕੀ ਹੈ, ਜਿਵੇਂ ਉਹ ਪੀਕੇ ਫਿਲਮ ਦੇਖੀ ਆਪਾਂ ਸਾਰਿਆਂ ਨੇ, ਉਹ ਕਹਿੰਦਾ ਨਹੀਂ ਵੀ ਤੁਸੀਂ ਆਪਦਾ ਕੰਮ ਜਿਹੜਾ ਵੀ ਕਰ ਰਹੇ ਹੋ ਜਾਂ ਜੋ ਵੀ ਸਿੱਖ ਰਹੇ ਹੋ, ਇੰਨੇ ਵਧੀਆ ਤਰੀਕੇ ਨਾਲ ਸਿੱਖੋ ਕਿ ਤੁਹਾਡਾ ਜਿਹੜਾ ਆਉਣ ਵਾਲਾ ਮੈਸੇਜ ਹੈ ਉਹ ਬਹੁਤ ਸਹੀ ਜਾਵੇ। ਇਸ ਲਈ ਤੁਸੀਂ ਇੱਥੇ ਰਹਿ ਕੇ, ਇਸ ਰੰਗਲੇ ਪੰਜਾਬ ਦੀ ਧਰਤੀ ਤੇ ਰਹਿ ਕੇ ਆਪਦੇ ਦੇਸ਼ ਨੂੰ, ਆਪਦੇ ਪੰਜਾਬ ਨੂੰ ਬਹੁਤ ਅੱਗੇ ਤੱਕ ਲਿਜਾ ਸਕਦੇ ਹੋ। ਬਸ ਤੁਹਾਡੇ 'ਚ ਇੱਕ ਅੱਗ ਹੋਣੀ ਚਾਹੀਦੀ ਹੈ, ਇੱਕ ਚੀਜ਼ ਹੋਣੀ ਚਾਹੀਦੀ ਵੀ ਮੈਂ ਇਹ ਕਰ ਲੂੰਗਾ, ਨਾ ਅਸੀਂ ਦਬੇ ਆ, ਨਾ ਝੁਕਾਂਗੇ, ਨਾ ਡਰਾਂਗੇ। ਇਦਾਂ ਦੀ ਆਪਦੇ ਅੰਦਰ ਲੈ ਕੇ ਚੱਲਿਆ ਕਰੋ। ਇੱਕ ਮੈਂ ਆਇਆ ਹੀ ਸੀ ਉਦੋਂ ਕੋਈ ਬੋਲ ਰਿਹਾ ਸੀ ਮੋਬਾਈਲ ਤੇ, ਬਿਲਕੁਲ ਉਹਨਾਂ ਦੀ ਗੱਲ ਸਹੀ ਸੀ, ਮੈਨੂੰ ਯਾਦ ਆ ਗਈ। This is the biggest weapon in the world. ਦੁਨੀਆ ਤੇ ਇਸ ਤੋਂ ਵੱਡਾ ਹਥਿਆਰ ਕੋਈ ਵੀ ਨਹੀਂ ਹੈ।
ਤੁਸੀਂ ਕੁਝ ਲੋਕਾਂ ਲਈ ਸੋਸ਼ਲ ਕੰਮ ਕਰ ਸਕਦੇ ਹੋ। ਮੰਨ ਲਓ ਕਿਤੇ ਵੀ ਕਚਹਿਰੀਆਂ, ਥਾਣੇ, ਤਹਿਸੀਲ ਦੇ ਵਿੱਚ ਕਿਤੇ ਵੀ ਕੋਈ ਰਿਸ਼ਵਤ ਮੰਗਦਾ ਕਿਸੇ ਵੀ ਕੰਮ ਕਰਾਉਣ ਦੀ, ਤਾਂ ਉਹਦੀ ਮੋਬਾਈਲ ਤੇ ਵੀਡੀਓ ਬਣਾ ਕੇ ਤੁਸੀਂ ਦੁਨੀਆ 'ਚ ਵਾਇਰਲ ਕਰ ਸਕਦੇ ਹੋ। ਇਸ ਨਾਲ ਇੱਕ ਮੈਸੇਜ ਆਊਗਾ ਵੀ ਨਹੀਂ, ਅਸੀਂ ਰਿਸ਼ਵਤ ਨਾ ਦਵਾਂਗੇ ਨਾ ਲਵਾਂਗੇ। ਕਿਉਂਕਿ ਇੰਡੀਆ ਤੋਂ ਬਾਹਰ ਤੁਸੀਂ ਕੋਈ ਕੰਟਰੀ ਦੇਖ ਲਓ, ਉੱਥੇ ਅੱਜ ਤੱਕ ਅਸੀਂ ਸੁਣਿਆ ਵੀ ਕਿਸੇ ਕੰਮ ਕਰਾਉਣ ਦੀ ਰਿਸ਼ਵਤ ਜਿਹੜੀ ਦੇਣੀ ਪੈਂਦੀ ਹੋਵੇ। ਪਰ ਸਾਡਾ ਇੱਕ ਅਜਿਹਾ ਦੇਸ਼ ਹੈ, ਅਸੀਂ ਇਸ ਚੱਕਰਾਂ ਦੇ ਵਿੱਚ ਫਸੇ ਹਾਂ। ਹੌਲੀ ਹੌਲੀ ਅਸੀਂ ਇਸ ਜੀ ਦੇ ਜੰਜਾਲ ਨੂੰ ਵੀ, ਇਹ ਤੋਂ ਵੀ ਛੁਟਕਾਰਾ ਪਾ ਲਾਂਗੇ। ਬਸ ਤੁਸੀਂ ਆਪਦਾ ਕੰਮ ਪੂਰੀ ਵਫਾਦਾਰੀ ਨਾਲ, ਇਮਾਨਦਾਰੀ ਨਾਲ ਅਤੇ ਬਿਨਾਂ ਡਰ ਤੋਂ ਕਰਨਾ। ਪਰਮਾਤਮਾ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਊਗਾ, ਤੁਸੀਂ ਜਿਹੜੀ ਵੀ ਲਾਈਨ 'ਚ ਜਾਣਾ ਚਾਹੁੰਦੇ ਹੋ। ਬਹੁਤ ਸਾਰੇ ਮਾਡਲ ਜਾਂ ਐਕਟਰ ਜਿਹੜੇ ਆਏ ਨੇ ਮੁੰਡੇ, ਹਨਾ, ਪਰਮਾਤਮਾ ਇਹਨਾਂ ਨੂੰ ਵੀ ਅੱਗੇ ਲੈ ਕੇ ਜਾਵੇ। ਬਾਕੀ ਤੁਸੀਂ ਸਾਰੇ ਜਿਹੜੀਆਂ ਕਾਮੇਡੀ ਵਾਲੀਆਂ ਗੱਲਾਂ ਨੇ ਭਾਈ, ਉਹ ਸੁਣਨਾ ਚਾਹੁੰਦੇ ਹੋ, ਸੋ ਫਿਰ ਵੀ ਜਿਹੜੇ ਉਸ ਫੀਲਡ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਆਓ ਆਪਣੇ ਪੰਜਾਬ ਲਈ, ਆਪਣੀ ਧਰਤੀ ਲਈ, ਕੁਦਰਤ ਲਈ ਅਸੀਂ ਕੁਛ ਨਾ ਕੁਛ ਜ਼ਰੂਰ ਕਰੀਏ। ਜਿਵੇਂ ਭਾਜੀ ਕਹਿ ਰਹੇ ਸੀ ਵੀ ਆਪਾਂ ਇੱਕ ਇੱਕ ਦਰਖਤ ਜ਼ਰੂਰ ਲਾਉਣਾ, ਇਹ ਸਭ ਤੋਂ ਵੱਡਾ ਜਿਹੜਾ ਮੈਸੇਜ ਹੈ। ਜਿੰਨੇ ਦਰਖਤ ਪੰਜਾਬ 'ਚ ਹੋਣਗੇ, ਓਨਾ ਮੀਂਹ ਆਊਗਾ, ਓਨਾ ਸਾਡਾ ਵਾਤਾਵਰਨ ਵਧੀਆ ਬਣੂਗਾ, ਓਨਾ ਪੰਜਾਬ ਅੱਗੇ ਵਧੂਗਾ। ਸੋ ਆਓ ਇਹਨਾਂ ਸੋਸ਼ਲ ਕੰਮਾਂ ਵੱਲ ਵੀ ਧਿਆਨ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।